ਸਾਗਾ ਸਟੂਡੀਓਜ਼ ਅਤੇ ਸ਼ਾਲੀਮਾਰ productions Cable One Originals Constable Harjeet Kaur ਦੇ ਨਿਰਮਾਣ ਲਈ ਇਕੱਠੇ ਆਉਂਦੇ ਨੇ। ਅਗਲਾ ਦੌਰ punjabi ਸੰਗੀਤ, ਫਿਲਮਾਂ ਅਤੇ ਵੈਬ ਸੀਰੀਜ਼ ਦਾ ਹੈ। ਕੇਬਲ ਵਨ ਜਲਦੀ ਹੀ ਲਾਂਚ ਹੋ ਰਿਹਾ ਹੈ। punjabi ਹਰ ਪਾਸੇ ਪ੍ਰਚਲਿਤ ਹੈ। punjabi ਆ ਗਏ ਓਏ। punjab ਦੇ ਸਭ ਤੋਂ ਵੱਡੇ ਸਟੂਡੀਓ ਸਾਗਾ ਸਟੂਡੀਓਜ਼ ਨੇ ਹਾਲ ਹੀ ਵਿੱਚ ਮਾਰਕੀਟ 'ਚ ਨਵੇਂ ਅਤੇ ਆਉਣ ਵਾਲੇ ਗਲੋਬਲ OTT player Cable One ਨਾਲ ਇੱਕ ਰਣਨੀਤਿਕ ਗੱਠਜੋੜ ਦਾ ਐਲਾਨ ਕੀਤਾ ਹੈ, ਜਿੱਥੇ ਇਹ ਆਪਣੀਆਂ ਅਜਿੱਤ ਫਿਲਮਾਂ ਦੀ ਕੈਟਾਲੌਗ ਨੂੰ ਰਿਲੀਜ਼ ਕਰਨ ਲਈ ਜਾਣਿਆ ਜਾਂਦਾ ਹੈ। ਇੰਨਾ ਹੀ ਨਹੀਂ, ਸਟੂਡੀਓ ਨੇ punjab ਦੀਆਂ ਕਮਾਲ ਦੀਆਂ ਕਹਾਣੀਆਂ ਦੇ ਨਿਰਮਾਣ ਲਈ ਕੇਬਲ ਵਨ ਨਾਲ ਸਾਂਝੇਦਾਰੀ ਕੀਤੀ ਹੈ, ਜੋ ਸੁਣਨ ਅਤੇ ਦੇਖਣ ਲਈ ਉਡੀਕ ਕਰ ਰਹੀਆਂ ਨੇ। ਅਜਿਹੀ ਹੀ ਇੱਕ ਖੂਬਸੂਰਤ ਕਹਾਣੀ, ਜਿਸ ਦਾ ਟਾਈਟਲ ਹੈ Constable Harjeet Kaur, ਉਸ ਮੰਜ਼ਿਲ ਤੇ ਚਲੀ ਗਈ ਹੈ ਜਿੱਥੇ ਸਾਗਾ ਸਟੂਡੀਓਜ਼ ਅਤੇ ਇੱਕ ਬੰਬਈ ਆਧਾਰਿਤ production company Shalimar productions limited ਨੇ ਹੱਥ ਮਿਲਾਇਆ ਹੈ। ਸ਼ਾਲੀਮਾਰ ਪ੍ਰੋਡਕਸ਼ਨਸ ਲਿਮਟਿਡ ਸਿਰਫ ਇੱਕ ਫਿਲਮ ਪ੍ਰੋਡਕਸ਼ਨ ਸਟੂਡੀਓ ਹੀ ਨਹੀਂ, ਬਲਕਿ ਇਸ ਦੀ ਇੱਕ ਹੋਰ ਕੰਪਨੀ ਤ੍ਰਿਸ਼ਾ ਸਟੂਡੀਓਜ਼ ਵੀ ਹੈ, ਜੋ ਕਿ ਅਤੇ ਆਧੁਨਿਕ ਤਕਨਾਲੋਜੀ ਨਾਲ ਪੂਰੀ ਤਰ੍ਹਾਂ ਲੈਸ ਪੋਸਟ ਪ੍ਰੋਡਕਸ਼ਨ ਸਟੂਡੀਓ ਹੈ। ਵੈਬ ਫਿਲਮ ਦਾ ਟਾਈਟਲ ਪੋਸਟਰ ਅੱਜ ਰਿਲੀਜ਼ ਕੀਤਾ ਗਿਆ ਹੈ ਅਤੇ ਇਹ ਭਖਦਾ ਨਜ਼ਰ ਆ ਰਿਹਾ ਹੈ। ਇਸ ਰਣਨੀਤਿਕ ਬੰਧਨ ਬਾਰੇ ਚਰਚਾ ਕਰਦੇ ਹੋਏ ਫਿਲਮ ਦੀ ਐਸੋਸੀਏਟ ਨਿਰਮਾਤਾ ਸ਼੍ਰੀਮਤੀ ਕਿਰਨ ਸ਼ੇਰਗਿੱਲ ਨੇ ਖੁਲਾਸਾ ਕੀਤਾ, "Constable Harjeet Kaur ਇੱਕ ਮਹਿਲਾ ਕੇਂਦਰਿਤ ਫਿਲਮ ਹੈ। ਜਦੋਂ ਮੈਂ ਪਹਿਲੀ ਵਾਰ ਕਹਾਣੀ ਸੁਣੀ ਸੀ, ਮੈਨੂੰ ਪਤਾ ਸੀ ਕਿ ਇਹ ਬਣਾਉਣ ਅਤੇ ਸੁਣਨ ਲਈ ਸੀ। ਇਹ ਕੋਈ ਨਿਯਮਤ ਅਤੇ ਕਲੀਸ਼ਡ ਕਹਾਣੀ ਨਹੀਂ ਹੈ, ਪਰ ਕੁਝ ਨਵਾਂ ਹੈ ਅਤੇ ਤਾਜ਼ਾ ਹੈ ਜਿਸ ਨੂੰ ਦਰਸ਼ਕ ਦੇਖਣਾ ਪਸੰਦ ਕਰਨਗੇ। ਕਾਸਟ ਤਾਜ਼ਾ ਹੈ ਅਤੇ ਸਾਰੇ ਕਲਾਕਾਰ ਆਪਣੀ ਕਲਾ ਦੇ ਮਾਹਰ ਨੇ। ਮੈਂ ਇਸ ਪ੍ਰੋਜੈਕਟ ਦਾ ਹਿੱਸਾ ਬਣਨ ਲਈ ਉਤਸ਼ਾਹਿਤ ਹਾਂ।" ਸਿਮਰਨਜੀਤ ਸਿੰਘ, CEO cable one ਨੇ ਇਸ ਬਾਰੇ ਆਪਣਾ ਉਤਸ਼ਾਹ ਪ੍ਰਗਟ ਕੀਤਾ ਅਤੇ ਕਿਹਾ, "ਮੈਨੂੰ ਖੁਸ਼ੀ ਹੈ ਕਿ ਹੁੰਗਾਰਾ ਸਕਾਰਾਤਮਕ ਹੈ ਅਤੇ ਸਟੂਡੀਓਜ਼ ਨੂੰ ਸਾਡੇ ਵਿਜ਼ਨ ਵਿੱਚ ਵਿਸ਼ਵਾਸ ਹੈ। ਪਲੇਟਫਾਰਮ ਦੀ ਸ਼ੁਰੂਆਤ ਤੋਂ ਪਹਿਲਾਂ ਅਸੀਂ ਸਮੱਗਰੀ ਦੇ ਉਤਪਾਦਨ ਲਈ ਕੁਝ ਮਸ਼ਹੂਰ ਪ੍ਰੋਡਕਸ਼ਨ ਸਟੂਡੀਓਜ਼ ਨਾਲ ਟਾਈ ਕਰਨ ਲਈ ਖੁਸ਼ਕਿਸਮਤ ਰਹੇ ਹਾਂ। ਮੈਂ ਉਸ ਦ੍ਰਿਸ਼ਟੀਕੋਣ ਤੇ ਵਿਸ਼ਵਾਸ ਕਰਦਾ ਹਾਂ ਜਿਸ ਨਾਲ ਅਸੀਂ ਇਸ ਪਲੇਟਫਾਰਮ ਨੂੰ ਬਣਾਇਆ ਹੈ ਅਤੇ punjab ਤੇ ਇਸ ਦੀਆਂ ਕਹਾਣੀਆਂ ਨਿਸ਼ਚਿਤ ਤੌਰ ਤੇ ਅਗਲੀ ਵੱਡੀ ਚੀਜ਼ ਨੇ। ਫਿਲਮ ਦਾ ਨਿਰਦੇਸ਼ਨ ਸਿਮਰਨਜੀਤ ਸਿੰਘ ਹੁੰਦਲ ਕਰ ਰਹੇ ਨੇ। ਇਸ ਫਿਲਮ ਦੇ ਕਲਾਕਾਰ ਦੀ ਜੋੜੀ industry ਦੇ ਬਹੁਤ ਮਸ਼ਹੂਰ ਕਲਾਕਾਰ ਨੇ। ਕੁਝ ਨਾਮ ਸਾਡੇ ਕੋਲ ਮੁੱਖ ਭੂਮਿਕਾ ਵਿੱਚ ਹਨ, ਜੋ ਹਨ Sonia Maan, ਅਭਿਜੀਤ ਅਤਰੀ, ਜਸਵੰਤ ਸਿੰਘ ਰਾਠੌਰ, ਕਵਲਜੀਤ ਸਿੰਘ ਅਤੇ ਹੋਰ ਬਹੁਤ ਸਾਰੇ ਮੁੱਖ ਭੂਮਿਕਾਵਾਂ ਵਿੱਚ ਨੇ। ਪਲੇਟਫਾਰਮ ਦੀ ਅਧਿਕਾਰਤ ਸ਼ੁਰੂਆਤ ਬਿਲਕੁਲ ਨੇੜੇ ਹੈ ਅਤੇ ਅਸੀਂ punjab ਦੀਆਂ ਕਹਾਣੀਆਂ ਦੇਖਣ ਦੀ ਉਡੀਕ ਨਹੀਂ ਕਰ ਸਕਦੇ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।